ਤੁਹਾਨੂੰ ਵੀ ਇਦਾਂ ਲੱਗਦਾ ਹੈ ਵੀ ਤੁਹਾਡੀ ਇੱਕ ਲੱਤ ਪਤਲੀ ਹੈ, ਇੱਕ ਲੱਤ ਮੋਟੀ ਹੈ? ਕਿਉਂਕਿ ਆਪਣੀ ਜੋ ਮਸਲ ਮਾਸ ਹੈ ਉਹ ਬਣਨੋਂ ਹਟ ਗਿਆ ਹੈ, ਉਹ ਘਟਣ ਲੱਗ ਗਿਆ ਹੈ ਡੇ ਬਾਈ ਡੇ, ਕਿਉਂਕਿ ਆਪਾਂ ਕੋਈ ਕਸਰਤ ਨਹੀਂ ਕਰਦੇ, ਆਪਾਂ ਹੈਲਦੀ ਡਾਈਟ ਨਹੀਂ ਲੈਂਦੇ, ਆਪਾਂ ਕੋਈ ਫਿਜ਼ੀਕਲੀ ਐਕਟੀਵਿਟੀ ਨਹੀਂ ਕਰਦੇ ਕਿ ਆਪਣਾ ਜੋ ਮਸਲ ਮਾਸ ਹੈ ਉਹ ਸਟਰੋਂਗ ਰਹੇ। ਕਈ ਲੋਕਾਂ ਦੇ ਵਿੱਚ ਇਹ ਸੱਠ ਸਾਲ ਤੋਂ ਬਾਅਦ ਆਉਂਦਾ, ਪਰ ਕਈ ਲੋਕਾਂ ਦੇ ਵਿੱਚ ਇਹ ਸੱਠ ਸਾਲ ਤੋਂ ਪਹਿਲਾਂ ਹੀ ਆਉਣਾ ਸ਼ੁਰੂ ਹੋ ਗਿਆ ਹੈ, ਜਿਸ ਨੂੰ ਕਿਹਾ ਜਾਂਦਾ ਹੈ ਸਾਰਕੋਪੀਨੀਆ। ਸੋ ਇਸ ਨੂੰ ਦੂਰ ਕਰਨ ਲਈ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਅਗਰ ਤੁਹਾਨੂੰ ਵੀ ਲੱਗਦਾ ਵੀ ਇੱਕ ਲੱਤ ਸਾਡੀ ਪਤਲੀ ਹੈ, ਇੱਕ ਮੋਟੀ ਹੈ, ਤਾਂ ਅੱਜ ਤੋਂ ਹੀ ਸ਼ੁਰੂ ਕਰ ਦਿਓ। ਪਹਿਲੀ ਐਕਸਰਸਾਈਜ਼ ਵਾਲ ਸਕੁਐਟ। ਦੀਵਾਰ ਦੇ ਨਾਲ ਖੜ ਜਾਂਗੇ ਔਰ ਨੀਚੇ ਜਾਵਾਂਗੇ। ਇੱਥੇ ਆਪਾਂ ਪੰਜ ਗਿਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ। ਇਸ ਦੇ ਲਾਓ ਦਸ ਸੈਟ। ਦੂਸਰੀ ਕਸਰਤ ਕੀ ਹੈ? Heel raise. ਆਪਾਂ ਅੱਡੀਆਂ ਉੱਪਰ, ਅੱਡੀਆਂ ਥੱਲੇ, ਅੱਡੀਆਂ ਉੱਪਰ, ਅੱਡੀਆਂ ਥੱਲੇ, ਦਸ ਵਾਰੀ ਕਰਾਂਗੇ। ਇਸ ਦੇ ਲਾਓ ਦਸ ਸੈਟ। ਉਦੋਂ ਅਗਲੀ ਕਸਰਤ ਕੀ ਹੈ? ਆਪਾਂ ਬੈੱਡ ਦੇ ਉੱਪਰ ਪੈ ਜਾਂਗੇ ਔਰ ਆਪਾਂ ਲੱਕ ਨੂੰ ਉੱਪਰ ਚੱਕ ਦਾਂਗੇ ਹਵਾ 'ਚ, ਦਸ ਗਿਣਾਂਗੇ, ਫਿਰ ਵਾਪਸ, ਇਸ ਦੇ ਦਸ ਸੈਟ। ਉਦੋਂ ਅਗਲੀ ਕਸਰਤ ਕਲੈਮ ਸ਼ੈਲਸ, ਉੱਪਰ ਥੱਲੇ, ਉੱਪਰ ਥੱਲੇ, ਦਸ ਵਾਰੀ ਕਰੋ, ਦਸ ਸੈਟ ਲਾਓ। ਸਾਰੀਆਂ ਕਸਰਤਾਂ ਰੋਜ਼ਾਨਾ ਕਰੋਗੇ, ਤੁਹਾਡੀ ਜੋ ਲੱਤ ਇੱਕ ਪਤਲੀ ਹੋਣ ਲੱਗੀ ਹੈ, ਬਹੁਤ ਜਲਦੀ ਉਹ ਵਾਪਸ ਆਪਣੀ ਕੰਡੀਸ਼ਨ 'ਚ ਆ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ।